ਇੰਨੀ ਸੋਹਣੀ ਕਲਰ ਚੋਇਸ ਤੇ ਬ੍ਰਾਂਡ ਦੇਖ ਕੇ ਡਰ ਨਾ ਜਾਇਓ, ਰੁਪਈਆ ਹਜ਼ਾਰ ਜੇਬ 'ਚ ਚਾਹੀਦਾ ਤੁਹਾਨੂੰ, ਸ਼ੁਰੂ ਹੋ ਜੂ ਪੈਂਟ ਸ਼ਰਟ ਦਾ ਕੱਪੜਾ।
ਹਾਂਜੀ ਵੀਰੇ, ਹਜ਼ਾਰ ਰੁਪਏ ਦਾ ਪੈਂਟ ਤੇ ਸ਼ਰਟ ਦਾ ਕੱਪੜਾ ਸ਼ੁਰੂ ਆ ਆਪਣੇ ਕੋਲ।
ਪੈਂਟ ਸ਼ਰਟ ਦਾ ਕੱਪੜਾ ਹਜ਼ਾਰ ਰੁਪਈਏ ਤੋਂ ਸ਼ੁਰੂ ਆ।
ਹਾਂਜੀ।
ਤੇ ਬਾਕੀ ਆ ਜਿੰਨੀ ਆਪਣੇ ਕੋਲੇ ਕੁਆਲਿਟੀ ਪਈ ਆ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਐਦੂ ਦੁੱਗਣੀ ਤਿੱਗਣੀ ਕਲੈਕਸ਼ਨ ਹੋਰ ਵੀ ਮਿਲ ਜੂ ਜਦੋਂ ਤੁਸੀਂ ਆ ਕੇ ਵਿਜ਼ਿਟ ਕਰੋਗੇ।
ਹਾਂਜੀ ਹਾਂਜੀ।
ਸਹੀ ਹੈ ਨਾ ਵੀਰੇ?
ਇਹ
ਇਹਦੇ ਵਿੱਚ ਆਹ ਕਲੈਕਸ਼ਨ ਅੱਗੇ ਆ ਜੀਨਾਂ ਦਾ ਕੱਪੜਾ ਆ ਗਿਆ, ਜਾਂ ਆਹ ਜਿਹੜੀ ਤੁਸੀਂ ਚੀਜ਼ ਭਾਲਦੇ ਹੋ ਯਾਰ, ਜਿਹੜੀ ਚੀਜ਼ਾਂ ਤੁਸੀਂ ਨੈੱਟ ਤੇ ਵੀ ਦੇਖ ਲਈ, ਉਹ ਵੀ ਤੁਹਾਨੂੰ ਇੱਥੋਂ ਮਿਲ ਸਕਦੀ ਆ ਰਾਇਲ ਫੈਬਰਿਕਸ ਕੋਟਕਪੂਰੇ ਤੋਂ।
ਹਾਂਜੀ ਵੀਰੇ।
ਹਾਂ, ਇੱਕ ਵਾਰੀ ਆਪਾਂ ਲੋਕੇਸ਼ਨ ਜੀ ਵੀ ਮਾੜੀ ਜੀ ਕਰ ਦਈਏ ਨਿਗਾਹ ਦੇ ਵਿੱਚ ਕਿੱਥੇ ਆ।
ਲੋਕੇਸ਼ਨ ਬਾਈ ਕੋਟਕਪੂਰੇ ਆਪਣਾ ਜੈਤੋ ਰੋਡ ਦੇ ਉੱਤੇ ਸ਼ੋਰੂਮ ਆ।
ਹੂੰ
ਇੱਧਰ ਹੈਗਾ ਬੱਤੀਆਂ ਵਾਲਾ ਚੌਂਕ, ਇੱਧਰ ਹੈਗਾ ਵੱਡਾ ਗੁਰਦੁਆਰਾ ਸਾਹਿਬ ਸੈਂਟਰ ਦੇ ਵਿੱਚ।
ਹੂੰ ਤੇ ਇਹਦਾ ਇਹਦਾ ਮੈਨੂੰ ਮਾੜਾ ਦੱਸ ਦੇ ਨੂੰ ਕਹਿੰਦੇ ਕੀ ਕੱਪੜੇ ਨੂੰ ਮਾੜਾ
ਇਹ ਬਾਈ ਕੋਟਰੀ ਦੀ ਪੈਂਟ ਆ, ਉਹ ਜੀਨ ਦਾ ਕੱਪੜਾ।
ਜੀ,
ਇਸ ਤੋਂ ਬਾਅਦ ਕਾਟਨ ਦੀਆਂ ਪੈਂਟਾਂ, ਖੜਮਾ ਖੜਮਾ ਕੱਪੜਾ ਜਿਹੜਾ ਰਹਿੰਦਾ ਸਟਿਚਿੰਗ ਕਰਵਾ।
ਜਿਹੜਾ ਖੜਾ ਯਾਰ ਹੈ ਨਾ।
ਹਾਂਜੀ, ਪੂਰੀ ਕਰੀਜ਼ ਪਾਣੀ ਰਹਿੰਦੀ ਆ।
ਹੂੰ
ਉਧਰਲੀ ਸਾਈਡ ਬਲੇਜ਼ਰ ਲੱਗਿਆ ਪਿਆ ਸਾਰਾ,
ਅੱਛਾ, ਉਧਰਲੀ ਸਾਈਡ ਆ ਬਲੇਜ਼ਰ ਆ ਗਿਆ।
ਬਲੇਜ਼ਰ ਬਾਸਕਟਾਂ ਦਾ ਕੱਪੜਾ।
ਤੇ ਇੰਨੀ ਸੋਹਣਾ ਬ੍ਰਾਂਡ ਤੇ ਕਲਰ ਚੋਇਸ ਦਿਖਾ ਕੇ ਰੇਟ ਲੋ ਤਾਂ ਨਹੀਂ ਗਾਹਕ ਨੂੰ ਡਰਾ ਦਿੰਦੇ?
ਨਹੀਂ ਨਹੀਂ, ਰੇਟ ਦੀ ਤੇ ਕੁਆਲਿਟੀ ਆ ਬਾਈ ਆਪਣੀ ਪੂਰੀ ਜ਼ਿੰਮੇਵਾਰੀ ਹੈ। ਜਿਹੜੀ ਪੈਂਟ ਸ਼ਰਟ ਦਾ ਕੱਪੜਾ ਬਾਈ ਉਹ ਤੁਹਾਨੂੰ ਦੱਸਿਆ ਹਜ਼ਾਰ ਰੁਪਏ ਤੋਂ ਸ਼ੁਰੂ ਆ।
ਹੂੰ
ਜਿਹੜਾ ਕੋਟ ਪੈਂਟ ਦਾ ਕੱਪੜਾ ਚੌਵੀ ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈਗਾ, ਤੇ ਕੁੜਤਾ ਪਜਾਮਾ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਜੀ। ਤੇ ਉਹ ਸੱਤ ਸੌ ਵਾਲੇ ਦਾ ਤਾਂ ਹਜ਼ਾਰ ਵਾਲੇ ਦਾ ਕੋਈ ਲਾਂਭਾ ਤਾਂ ਨਹੀਂ?
ਨਹੀਂ ਨਹੀਂ ਬਾਈ, ਕਿਸੇ ਦੀ ਕੋਈ ਕੰਪਲੇਂਟ ਨਹੀਂ ਆਊਗੀ।
ਹੂੰ ਬਈ ਤੁਸੀਂ ਹਜ਼ਾਰ ਰੁਪਈਆ ਲੈ ਆਓ, ਪੈਂਟ ਸ਼ਰਟ ਦਾ ਕੱਪੜਾ ਤੁਹਾਨੂੰ ਇੱਥੋਂ ਮਿਲਣਾ ਸਟਾਰਟ ਹੋ ਜਾਊਗਾ।
ਹਾਂਜੀ ਹਾਂਜੀ।
ਕੱਟ ਲਈ ਹੁਣ ਉਹਨਾਂ ਨੂੰ।